ਪੰਥਕ ਸਿਆਸਤ ਕਿੱਧਰ ਨੂੰ ਜਾ ਰਹੀ ਹੈ? ਸ਼੍ਰੋਮਣੀ akali dal ਕੀ ਕਰਨਾ ਚਾਹੁੰਦਾ ਇੱਥੇ?
ਹੂੰ ਜਿਹੜਾ ਬਾਦਲ ਦੇ ਪਿੰਡ ਦੇ ਵਿੱਚ ਧਰਨਾ ਲੱਗਣਾ ਸੀ ਦਸ ਜੂਨ ਨੂੰ, ਜਿਹੜਾ ਉਹ ਧਰਨਾ ਰੱਦ ਕਰਤਾ ਤੇ ਅੱਜ ਬਿਆਨ ਦੇ ਰਹੇ ਨੇ ਕਿ ਮੈਂ ਸੁਖਬੀਰ ਬਾਦਲ ਦੇ ਖਿਲਾਫ ਕਿਉਂ ਬੋਲਾਂ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਤਾਜਪੋਸ਼ੀ ਹੁੰਦੀ ਹੈ। ਹਾਲਾਂਕਿ ਜਦੋਂ ਉਹਨਾਂ ਨੂੰ ਜਿਹੜਾ ਜਥੇਦਾਰ ਐਲਾਨਿਆ ਜਾਂਦਾ ਕੇਸਗੜ੍ਹ ਸਾਹਿਬ ਤੇ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ, ਤਾਂ ਉਸ ਵਕਤ ਜਿਹੜਾ ਜਿਹੜਾ ਬਾਬਾ ਹਰਨਾਮ ਸਿੰਘ ਧੂੰਮਾ ਵਿਰੋਧ ਕਰ ਦਿੰਦੇ ਨੇ। ਉਹ ਤਖਤ ਸ੍ਰੀ ਦਮਦਮਾ ਸਾਹਿਬ ਦੇ ਗਿਆਨੀ ਹਰਪ੍ਰੀਤ ਸਿੰਘ ਨੇ ਉਹਨਾਂ ਨੂੰ ਬਹਾਲ ਕੀਤਾ ਜਾਵੇ ਤੇ ਜਿਹੜਾ giani raghbir singh ਨੇ ਜਿਹੜੇ ਜਥੇਦਾਰ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਨੂੰ ਵੀ ਬਹਾਲ ਕੀਤਾ ਜਾਵੇ।
ਹੁਣ ਆਖਰਕਾਰ ਅਜਿਹਾ ਕੀ ਹੋ ਗਿਆ, ਅਜਿਹੀ ਕੀ ਜਿਹੜੀ ਆ ਅੰਦਰੋਂ ਗਤੀ ਗੱਲ ਹੋ ਗਈ ਕਿ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਤੋਂ ਵੀ ਪੈਰ ਪਿੱਛੇ ਹਟ ਲਿਆ ਕਰ ਲਿਆ ਤੇ ਉੱਥੇ ਹੀ ਜਥੇਦਾਰ ਸਾਹਿਬ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਉਹ ਠੰਡੇ ਪੈਂਦੇ ਨਜ਼ਰ ਆ ਰਹੇ।
ਬਲਵੰਤ ਸਿੰਘ ਰਾਜੋਆਣਾ ਜਿਹੜੇ ਬੰਦੀ ਸਿੰਘ, ਉਹਨਾਂ ਨੂੰ ਜਿਹੜਾ ਜਥੇਦਾਰ ਲਗਾਇਆ ਜਾਵੇ। ਪਰ ਵੱਡਾ ਸਵਾਲ ਤਾਂ ਇਹ ਹੈ ਕਿ ਕੀ ਬੰਦੀ ਸਿੰਘ ਬਲਵੰਤ ਸਿੰਘ ਰਾਜੋਆਣਾ ਤਖਤ ਦੇ ਜਥੇਦਾਰ ਲੱਗਣ ਨੂੰ ਮੰਨਣਗੇ? ਕੀ ਗਿਆਨੀ ਹਰਪ੍ਰੀਤ ਸਿੰਘ ਨੂੰ ਬਹਾਲ ਕਰਨ ਵਾਲੀ ਮੰਗ ਇਹਨਾਂ ਮੰਗਾਂ ਦੇ ਵਿੱਚ ਕੀ ਕੋਈ ਗੁਪਤ ਸਮਝੌਤੇ ਦੇ ਵਿੱਚ ਵਿਸਰ ਗਈ? giani raghbir singh ਨੂੰ ਜਿਹੜੀ ਮੁੱਲ ਮੁੜ ਬਹਾਲ ਕਰਨ ਵਾਲੀ ਮੰਗ ਸੀ, ਉਹ ਕਿੱਥੇ ਵਿਸਰ ਗਈ?
ਦਮਦਮੀ ਟਕਸਾਲ ਦੇ ਮੁਖੀ ਨੇ ਹਰਨਾਮ ਸਿੰਘ ਧੂੰਮਾ, ਤੇ ਆਖਰਕਾਰ ਉਹ ਅਜਿਹੇ ਐਲਾਨ ਕਿਉਂ ਕਰ ਰਹੇ ਆ ਜਾਂ ਅਜਿਹੇ ਉਹਨਾਂ ਵੱਲੋਂ ਫੈਸਲੇ ਕੀ ਕਿਉਂ ਲਏ ਜਾ ਰਹੇ?
ਹੂੰ ਬਿਲਕੁਲ।
ਕਿਤੇ ਸਿਆਸਤ ਚ ਤਾਂ ਨਹੀਂ ਕੋਈ ਐਂਟਰੀ ਕਰਨਾ ਚਾਹੁੰਦੇ?
ਜੇ ਬਲਵੰਤ ਸਿੰਘ ਰਾਜੋਆਣਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਲੱਗ ਜਾਂਦੇ ਨੇ, ਪਰ ਫਿਰ ਉਸ ਵਕਤ ਕਾਰਜਕਾਰੀ ਜਥੇਦਾਰ ਲਗਾਉਣਾ ਤਾਂ ਫਿਰ ਲਾਜ਼ਮੀ ਬਣ ਜਾਂਦਾ।
ਜਿਵੇਂ ਆਪਾਂ ਕਮਜ਼ੋਰ ਦੀ ਵੀ ਗੱਲ ਕਰ ਰਹੇ ਹਾਂ, ਪਰ ਉੱਧਰ ਮੈਨੂੰ ਐ ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ ਕਿਤੇ ਨਾ ਕਿਤੇ ਹੁਣ ਪਾਵਰਫੁੱਲ ਹੁੰਦੇ ਜਾ ਰਹੇ ਆ।
ਪਰ akali dal ਦੇ ਵਿੱਚ ਤਾਂ ਆਪਸੀ ਮੁੱਦੇ ਚੱਲੀ ਜਾਂਦੇ ਨੇ। akali dal ਤਾਂ ਮੁੜ ਸੁਰਜੀਤ ਤਾਂ ਤਾਂ ਹੀ ਹੋਵੇਗਾ ਕਿ ਜੇ ਹੁਣ ਲੁਧਿਆਣਾ ਵੈਸਟ ਦੇ ਵਿੱਚ ਲੋਕਾਂ ਦੇ ਨਾਲ ਕੀ ਧੱਕਾ ਹੋਇਆ, ਕਿੰਨਾ ਕੁ ਵਿਕਾਸ ਹੋਣਾ, ਜੇ ਉਹ ਲੋਕਾਂ ਦੇ ਮੁੱਦੇ ਚੱਕੇ ਜਾਣਗੇ।
ਕੀ ਲੱਗਦਾ ਹੈ ਕਿ ਪੰਜ ਮੈਂਬਰੀ ਤੇ ਬਾਬਾ ਹਰਨਾਮ ਸਿੰਘ ਧੂੰਮਾ ਤਾਂ ਵਰਸਿਸ ਤਾਂ ਨਹੀਂ ਹੋ ਗਿਆ ਕਿ ਉਹਨਾਂ ਨੂੰ ਹੁਣ ਕੱਟਣਾ ਪੰਥ? ਪੰਥਕ ਏਕਤਾ ਤਾਂ ਹੋਏਗੀ ਜੇ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡਣਗੇ।
ਸ਼੍ਰੋਮਣੀ akali dal ਦੀ ਏਕਤਾ ਹੋਵੇਗੀ ਕਿਵੇਂ? ਕਿਉਂਕਿ ਜੋ ਜੋ ਸੁਖਦੇਵ ਸਿੰਘ ਢੀਂਡਸਾ ਦੇ ਜਿਹੜੇ ਅੰਤਿਮ ਅਰਦਾਸ ਤੇ ਜੋ ਬਿਆਨ ਆਏ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਸਾਰਿਆਂ ਨੇ ਕਿਹਾ ਕਿ ਪੰਥਕ ਏਕਤਾ ਹੋਣੀ ਚਾਹੀਦੀ ਹੈ, ਸ਼੍ਰੋਮਣੀ akali dal ਮੁੜ ਸੁਰਜੀਤ ਕਰਕੇ ਇੱਕ ਪਾਰਟੀ ਬਣੇ। ਉਹ ਕਹਿੰਦੇ ਇਕੱਠੇ ਹੋਵੋ, ਇਕੱਠੇ ਹੋਵੋਗੇ ਕਿੱਥੇ?
ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੂੰਮਾ ਅੱਜ ਕੱਲ੍ਹ ਖੂਬ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਕਦੇ ਉਹ ਲੰਬੀ ਵਿੱਚ ਰੋਸ ਧਰਨਾ ਲਾਉਣ ਦਾ ਜਿਹੜਾ ਐਲਾਨ ਕਰਦੇ ਆ ਤੇ ਕਦੇ ਹਰਮੰਦਰ ਸਾਹਿਬ ਦੇ ਵਿੱਚ ਜਿਹੜਾ ਕੋਈ ਵੱਡਾ ਜਿਹੜਾ ਇਕੱਠ ਕਰਨ ਦਾ ਐਲਾਨ ਕਰਦੇ ਆ। ਤਾਂ ਇਸ ਤੇ ਅੱਜ ਗੱਲਬਾਤ ਕਰਾਂਗੇ, ਮੇਰੇ ਨਾਲ ਨੇ ਮੇਰੇ ਸਹਿਯੋਗੀ ਸੁਖਮਨ ਚੀਮਾ, ਤੇ ਇਸ ਸਾਰੇ ਮਸਲੇ ਤੇ ਵਿਚਾਰ ਚਰਚਾ ਕਰਾਂਗੇ ਕਿ ਆਖਰ ਚੱਲ ਕੀ ਰਿਹਾ। ਸੁਖਮਨ, ਕਿਵੇਂ ਦੇਖਦੇ ਹੋ ਕਿ ਕਦੇ ਲੰਬੀ 'ਚ ਧਰਨਾ ਲਾਉਣ ਦੀ ਗੱਲ ਹੁੰਦੀ ਹੈ, ਕਦੇ ਅੰਤਰਿਮ ਕਮੇਟੀ ਦੀ ਮੀਟਿੰਗ ਰੱਦ ਕਰਵਾਉਣ ਦੀ ਕੋਸ਼ਿਸ਼ ਹੁੰਦੀ ਹੈ, ਪਰ ਹੁਣ ਸੁਖਬੀਰ ਸਿੰਘ ਬਾਦਲ ਬਾਰੇ ਜਦੋਂ ਗੱਲਬਾਤ ਆਈ ਹੈ ਤਾਂ ਸੁਖਬੀਰ ਬਾਦਲ ਬਾਰੇ ਬੜੇ ਜਿਹੜੇ ਆ ਮੱਠੇ ਪਏ ਨੇ।
ਹੂੰ ਹੂੰ ਜੀ,
ਦਮਦਮੀ ਟਕਸਾਲ ਦੇ ਮੁਖੀ ਨੇ ਜਿਹੜੇ ਹਰਨਾਮ ਸਿੰਘ ਧੂੰਮਾ, ਉਹਨਾਂ ਦੇ ਹੱਕ 'ਚ ਕਿਤੇ ਨਾ ਕਿਤੇ ਬਿਆਨ ਦਿੰਦੇ ਨਜ਼ਰ ਆ ਰਹੇ ਆ ਕਿ ਮੈਂ ਉਹਨਾਂ ਦੇ ਖਿਲਾਫ ਨਹੀਂ ਬੋਲ ਸਕਦਾ।
ਹੱਕ ਦੇ ਵਿੱਚ ਬਿਆਨ ਦੇ। ਹੂੰ
ਕਿਵੇਂ ਦੇਖਦੇ ਹੋ, ਕੀ ਚੱਲ ਰਿਹਾ ਹੈ, ਪੰਥਕ ਸਿਆਸਤ ਕਿੱਧਰ ਨੂੰ ਜਾ ਰਹੀ ਹੈ, ਸ਼੍ਰੋਮਣੀ akali dal ਕੀ ਕਰਨਾ ਚਾਹੁੰਦਾ ਇੱਥੇ?
ਹੂੰ ਹੂੰ ਤਾਂ ਇੱਥੇ ਇਸ ਮਸਲੇ ਦੀ ਸਾਰੇ ਦੀ ਜਿਹੜੀ ਸ਼ੁਰੂਆਤ ਹੁੰਦੀ ਹੈ ਇਸ ਪੰਥਕ ਸਿਆਸਤ ਦੇ ਇਸ ਮਸਲੇ ਦੀ, ਤਾਂ ਜਦੋਂ ਜਿਹੜਾ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਤਾਜਪੋਸ਼ੀ ਹੁੰਦੀ ਹੈ, ਹਾਲਾਂਕਿ ਜਦੋਂ ਉਹਨਾਂ ਨੂੰ ਜਿਹੜਾ ਜਥੇਦਾਰ ਐਲਾਨਿਆ ਜਾਂਦਾ ਕੇਸਗੜ੍ਹ ਸਾਹਿਬ ਤੇ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ, ਤਾਂ ਉਸ ਵਕਤ ਜਿਹੜਾ ਜਿਹੜਾ ਬਾਬਾ ਹਰਨਾਮ ਸਿੰਘ ਧੂੰਮਾ ਵਿਰੋਧ ਕਰ ਦਿੰਦੇ ਨੇ। ਉਹ ਕਹਿੰਦੇ ਕਿ ਉਹਨਾਂ ਦੀ ਤਾਜਪੋਸ਼ੀ, ਹਾਲਾਂਕਿ ਇੱਕ ਪਾਸੇ ਤਾਜਪੋਸ਼ੀ ਹੁੰਦੀ ਹੈ, ਤਾਜਪੋਸ਼ੀ ਤੜਕਸਾਰ ਹੋ ਜਾਂਦੀ ਹੈ, ਦੂਜੇ ਪਾਸੇ ਵਿਰੋਧ ਹੁੰਦਾ। ਤੁਸੀਂ ਖੁਦ ਉਹ ਕਵਰ ਕਰਕੇ ਆਏ ਸੀ ਕਿ ਦੇਖਿਆ ਕਿ ਕਿਸ ਤਰੀਕੇ ਵੱਡੇ ਵਿਰੋਧ ਦਾ ਇਕੱਠ ਕੀਤਾ ਜਾਂਦਾ। ਪਰ ਉਸ ਤੋਂ ਬਾਅਦ ਫਿਰ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਲਾਨਾ ਇਜਲਾਸ ਆਉਂਦਾ, ਉਸ ਮੌਕੇ ਵੀ ਰੋਸ ਪ੍ਰਦਰਸ਼ਨ ਕੀਤਾ ਜਾਂਦਾ। ਹਾਲਾਂਕਿ ਜਿਹੜੇ ਹੋਰ ਲੋਕ ਨੇ ਉਹਨਾਂ ਦੇ ਬਾਬਾ ਹਰਨਾਮ ਸਿੰਘ ਧੂੰਮਾ ਦੇ ਵਿਰੋਧ ਦੇ ਵਿੱਚ ਆਉਂਦੇ ਨੇ ਕਿ ਉਸ ਉੱਥੇ ਜਿਹੜਾ ਰੋਸ ਪ੍ਰਦਰਸ਼ਨ ਕਰਨਾ ਸਹੀ ਨਹੀਂ ਮੰਨਿਆ ਜਾਂਦਾ, ਪਰ ਉਸ ਤੋਂ ਬਾਅਦ ਉਹ ਆਪਣੀ ਉਸ ਗੱਲ ਦੇ ਉੱਪਰ ਅੜੇ ਰਹਿੰਦੇ ਨੇ ਕਿ ਜਿਹੜਾ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਹਟਾਇਆ ਜਾਵੇ। ਉਸ ਵਕਤ ਉਹਨਾਂ ਦੀਆਂ ਮੰਗਾਂ ਇਹ ਸੀ ਕਿ ਜਿਹੜਾ ਜੋ ਜਿਹੜੇ ਤਖਤਾਂ ਦੇ ਜਥੇਦਾਰ ਲਾਏ ਜਾਣੇ ਨੇ ਉਹਨਾਂ ਨੂੰ ਸਾਰਾ ਵਿਧੀ ਵਿਧਾਨ ਬਣਾਇਆ ਜਾਵੇ ਕਿ ਪੂਰਾ ਮਾਨ ਸਨਮਾਨ ਦੇ ਨਾਲ ਲਗਾਇਆ ਜਾਵੇ ਤੇ ਹਟਾਇਆ ਜਾਵੇ। ਤੇ ਨਾਲ ਮੰਗ ਇਹ ਸੀ ਕਿ ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਗਿਆਨੀ ਹਰਪ੍ਰੀਤ ਸਿੰਘ ਨੇ ਉਹਨਾਂ ਨੂੰ ਬਹਾਲ ਕੀਤਾ ਜਾਵੇ ਤੇ ਜਿਹੜਾ giani raghbir singh ਨੇ ਜਿਹੜੇ ਜਥੇਦਾਰ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਉਹਨਾਂ ਨੂੰ ਵੀ ਬਹਾਲ ਕੀਤਾ ਜਾਵੇ ਤੇ ਗਿਆਨੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਜਿਹੜਾ ਹਟਾਇਆ ਜਾਵੇ। ਪਰ ਉਸ ਤੋਂ ਬਾਅਦ ਕੀ ਹੁੰਦਾ ਕਿ ਬਾਬਾ ਹਰਨਾਮ ਸਿੰਘ ਧੂੰਮਾ ਇੱਕ ਹੋਰ ਐਲਾਨ ਕਰਦੇ ਨੇ ਕਿ ਬਾਦਲ ਪਿੰਡ ਦੇ ਵਿੱਚ ਧਰਨਾ ਲਾਉਣਾ। ਉਸ ਧਰਨੇ ਤੋਂ ਬਾਅਦ ਛੇ ਜੂਨ ਦਾ ਪ੍ਰੋਗਰਾਮ, ਜਿੱਥੇ ਕਿ ਸਾਰੇ ਲੋਕਾਂ ਦੇ ਜਿਹੜੇ ਲੋਕਾਂ ਦੇ ਰੌਂਗਟੇ ਖੜੇ ਹੁੰਦੇ ਨੇ ਉਹ ਇਤਿਹਾਸ ਦੇਖ ਕੇ, ਉੱਥੇ ਪਹਿਲਾਂ ਵਿਰੋਧ ਦੀ ਗੱਲ ਕਰਦੇ ਨੇ, ਫਿਰ ਉਹ ਕਹਿੰਦੇ ਕਿ ਧਾਮੀ ਉਹਨਾਂ ਦੇ ਨਾਲ ਮੁਲਾਕਾਤ ਹੋਈ sgpc ਪ੍ਰਧਾਨ ਦੇ ਨਾਲ, ਉਹ ਟਕਰਾਅ ਵੀ ਟਲ ਜਾਂਦਾ। ਪਰ ਉਸ ਤੋਂ ਬਾਅਦ ਜਿਹੜੀਆਂ ਚਰਚਾਵਾਂ ਚੱਲੀਆਂ ਕਿ ਜਿਹੜਾ ਬਾਦਲ ਦੇ ਪਿੰਡ ਦੇ ਵਿੱਚ ਧਰਨਾ ਲੱਗਣਾ ਸੀ ਦਸ ਜੂਨ ਨੂੰ, ਜਿਹੜਾ ਉਹ ਧਰਨਾ ਰੱਦ ਕਰਤਾ ਤੇ ਅੱਜ ਬਿਆਨ ਦੇ ਰਹੇ ਨੇ ਕਿ ਮੈਂ ਸੁਖਬੀਰ ਬਾਦਲ ਦੇ ਖਿਲਾਫ ਕਿਉਂ ਬੋਲਾਂ। ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਨੇ। ਮੰਨ ਲਓ ਕਿ ਹੁਣ ਕਿਹਾ ਜਾ ਰਿਹਾ ਕਿ ਜਿਹੜੀ ਨੌ ਜੂਨ ਨੂੰ ਮੀਟਿੰਗ ਹੋਣੀ ਸੀ sgpc ਦੀ ਅੰਤਰਿਮ ਕਮੇਟੀ ਦੀ, ਉਹ ਮੀਟਿੰਗ ਵੀ ਇਸੇ ਕਰਕੇ ਕੈਂਸਲ ਹੋਈ ਹੈ ਕਿ ਉਸੇ ਦਿਨ ਬਾਬਾ ਹਰਨਾਮ ਸਿੰਘ ਧੂੰਮਾ ਉਹਨਾਂ ਦੀ sgpc ਪ੍ਰਧਾਨ ਧਾਮੀ ਨਾਲ ਮੁਲਾਕਾਤ ਹੋਈ ਤੇ ਉਸ ਦੇ ਵਿੱਚ ਕੋਈ ਨਵੇਂ ਜਥੇਦਾਰ ਲਗਾਉਣ ਨੂੰ ਲੈ ਕੇ ਚਰਚਾ ਚੱਲੀ। ਇੱਥੋਂ ਤੱਕ ਕਿ ਚਰਚਾਵਾਂ ਤਾਂ ਇਹ ਵੀ ਨੇ ਕਿ ਬੰਦੀ ਸਿੰਘ ਬਲਵੰਤ ਸਿੰਘ ਰਾਜੋਆਣਾ ਨੂੰ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਲਗਾਇਆ ਜਾ ਸਕਦਾ, ਪਰ ਉੱਥੇ ਸਵਾਲ ਤਾਂ ਇਹ ਵੀ ਹੈ ਨਾ ਕਿ ਫਿਰ ਉਹ ਤਾਂ ਅੰਦਰ ਜਿਹੜਾ ਜੇਲ੍ਹ ਦੇ ਵਿੱਚ ਨੇ, ਫਿਰ ਕਾਰਜਕਾਰੀ ਜਥੇਦਾਰ ਕਿਸ ਨੂੰ ਲਗਾਉਣਾ? ਤਾਂ ਇਸ ਵਕਤ ਸਵਾਲ ਇਹ ਉੱਠ ਰਹੇ ਨੇ ਬਲਵੰਤ ਜਿਹੜਾ ਮਾਫ ਕਰਨਾ ਬਾਬਾ ਹਰਨਾਮ ਸਿੰਘ ਧੂੰਮਾ ਉਹਨਾਂ ਦੇ ਉੱਪਰ ਕਿ ਜਿਹੜੀਆਂ ਉਹ ਮੰਗਾਂ ਨੇ ਉਹ ਕਿੱਥੇ ਗਈਆਂ? ਕੀ ਗਿਆਨੀ ਹਰਪ੍ਰੀਤ ਸਿੰਘ ਨੂੰ ਬਹਾਲ ਕਰਨ ਵਾਲੀ ਮੰਗ ਇਹਨਾਂ ਮੰਗਾਂ ਦੇ ਵਿੱਚ ਕੀ ਕੋਈ ਗੁਪਤ ਸਮਝੌਤੇ ਦੇ ਵਿੱਚ ਵਿਸਰ ਗਈ? giani raghbir singh ਨੂੰ ਜਿਹੜੀ ਮੁੱਲ ਮੁੜ ਬਹਾਲ ਕਰਨ ਵਾਲੀ ਮੰਗ ਸੀ ਉਹ ਕਿੱਥੇ ਵਿਸਰ ਗਈਆਂ?
ਆਪਾਂ ਇੱਥੇ ਕੀ ਸਮਝੀਏ ਕਿ ਕੀ ਸੈਟਿੰਗ ਚੱਲ ਰਹੀ ਹੈ ਅਜਿਹੀ ਕਿ ਜਿਹੜੇ ਹਰਨਾਮ ਸਿੰਘ ਧੂੰਮਾ ਕਹਿ ਰਹੇ ਸੀਗੇ ਕਿ ਅੰਤਰਿਮ ਕਮੇਟੀ ਦੇ ਮੈਂਬਰਾਂ ਦੇ ਘਰ ਘੇਰਾਂਗੇ, ਰੋਸ ਪ੍ਰਦਰਸ਼ਨ ਕਰਾਂਗੇ, ਰੋਸ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ, ਤਾਂ ਹੁਣ ਆਖਰਕਾਰ ਅਜਿਹਾ ਕੀ ਹੋ ਗਿਆ, ਅਜਿਹੀ ਕੀ ਜਿਹੜੀ ਆ ਅੰਦਰੋਂ ਗਤੀ ਗੱਲ ਹੋ ਗਈ ਕਿ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਤੋਂ ਵੀ ਪੈਰ ਪਿੱਛੇ ਹਟ ਲਿਆ ਕਰ ਲਿਆ ਤੇ ਉੱਥੇ ਹੀ ਜਥੇਦਾਰ ਸਾਹਿਬ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਉਹ ਠੰਡੇ ਪੈਂਦੇ ਨਜ਼ਰ ਆ ਰਹੇ ਆ।
ਬਿਲਕੁਲ। ਤਾਂ ਇੱਥੇ ਇੱਕ ਕੁਝ ਸੂਤਰਾਂ ਤੋਂ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਜਦੋਂ ਜਿਹੜਾ ਛੇ ਜੂਨ ਦੇ ਦਿਹਾੜੇ ਤੋਂ ਬਾਅਦ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਉਹਨਾਂ ਦੇ, ਹਾਲਾਂਕਿ ਜਿਹੜੀ ਇਹ ਸਿੱਧੇ ਤੌਰ ਤੇ ਸਾਹਮਣੇ ਨਹੀਂ ਆਈ, ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਅੰਮ੍ਰਿਤਸਰ ਦਿਹਾਤੀ 'ਚ ਬਾਬਾ ਹਰਨਾਮ ਸਿੰਘ ਧੂੰਮਾ ਦੇ ਨਾਲ ਮੁਲਾਕਾਤ ਹੁੰਦੀ ਹੈ ਤੇ ਉੱਥੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਲਾਉਣ ਨੂੰ ਲੈ ਕੇ ਜਿਹੜਾ ਉੱਥੇ ਜਿਹੜੇ ਵਿਚਾਰ ਚਰਚਾ ਕੀਤੀ ਜਾਂਦੀ ਹੈ। ਹਾਲਾਂਕਿ ਗੱਲਾਂ ਇਹ ਨੇ ਕਿ ਬਲਵੰਤ ਸਿੰਘ ਰਾਜੋਆਣਾ ਜਿਹੜੇ ਬੰਦੀ ਸਿੰਘ ਉਹਨਾਂ ਨੂੰ ਜਿਹੜਾ ਜਥੇਦਾਰ ਲਗਾਇਆ ਜਾਵੇ, ਪਰ ਵੱਡਾ ਸਵਾਲ ਤਾਂ ਇਹ ਹੈ ਕਿ ਕੀ ਬੰਦੀ ਸਿੰਘ ਬਲਵੰਤ ਸਿੰਘ ਰਾਜੋਆਣਾ ਤਖਤ ਦੇ ਜਥੇਦਾਰ ਲੱਗਣ ਨੂੰ ਮੰਨਣਗੇ ਕਿਉਂ? ਤੇ ਉਸ ਤੋਂ ਬਾਅਦ ਉਸ ਮੁਲਾਕਾਤ ਦੇ ਵਿੱਚ ਹਾਲਾਂਕਿ ਇਹ ਵੀ ਕੁਝ ਖਬਰ ਆਈ ਸੀ ਕਿ ਜਿਹੜਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਿਹੜੇ ਜਥੇਦਾਰ ਹਟਾਉਣ ਨੂੰ ਲੈ ਕੇ ਜਿਹੜਾ ਜਿਹੜੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਹਟਾਉਣ ਨੂੰ ਲੈ ਕੇ ਹਲੇ ਜਿਹੜੇ ਬਾਬਾ ਹਰਨਾਮ ਸਿੰਘ ਧੂੰਮਾ ਨੇ ਉਹ ਅੜੇ ਹੋਏ ਨੇ। ਪਰ ਇਹ ਚਰਚਾ ਇਹ ਵੀ ਸੀ ਕਿ ਜਿਹੜਾ ਜੇ ਬਲਵੰਤ ਸਿੰਘ ਰਾਜੋਆਣਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਲੱਗ ਜਾਂਦੇ ਨੇ, ਪਰ ਫਿਰ ਉਸ ਵਕਤ ਕਾਰਜਕਾਰੀ ਜਥੇਦਾਰ ਲਗਾਉਣਾ ਤਾਂ ਫਿਰ ਲਾਜ਼ਮੀ ਬਣ ਜਾਂਦਾ। ਤਾਂ ਉੱਥੇ ਖਬਰ ਆਈ ਸੀ ਕਿ ਜਿਹੜਾ ਇਹਨਾਂ ਦੀ ਟਕਸਾਲ ਦੇ ਦਮਦਮੀ ਟਕਸਾਲ ਦੇ ਕਿਸੇ ਮੈਂਬਰ ਨੂੰ ਕਾਰਜਕਾਰੀ ਜਥੇਦਾਰ ਲਗਾਉਣ ਨੂੰ ਲੈ ਕੇ ਕੋਈ ਸਮਝੌਤੇ ਨੂੰ ਲੈ ਕੇ ਮੁਲਾਕਾਤ ਹੋਈ ਆ। ਮੈਨੂੰ ਲੱਗਦਾ ਕਿ ਇਸ ਕਰਕੇ ਜਿਹੜਾ ਉਹਨਾਂ ਦੇ ਜਿਹੜੇ ਸਵਾਲ ਨੇ ਉਹ ਮੱਠੇ ਪੈਂਦੇ ਨਜ਼ਰ ਆ ਰਹੇ ਨੇ।
ਤਾਂ ਆਪਾਂ ਗੱਲ ਕਰੀਏ ਕਿ ਇੱਕ ਅਹਿਮ ਟਕਸਾਲ ਹੈ, ਦਮਦਮੀ ਟਕਸਾਲ ਦੇ ਮੁਖੀ ਨੇ ਹਰਨਾਮ ਸਿੰਘ ਧੂੰਮਾ, ਤੇ ਆਖਰਕਾਰ ਉਹ ਅਜਿਹੇ ਐਲਾਨ ਕਿਉਂ ਕਰ ਰਹੇ ਆ ਜਾਂ ਅਜਿਹੇ ਉਹਨਾਂ ਵੱਲੋਂ ਫੈਸਲੇ ਕੀ ਕਿਉਂ ਲਏ ਜਾ ਰਹੇ?
ਹੂੰ ਬਿਲਕੁਲ।
ਕਿਤੇ ਸਿਆਸਤ 'ਚ ਤਾਂ ਨਹੀਂ ਕੋਈ ਐਂਟਰੀ ਕਰਨਾ ਚਾਹੁੰਦੇ ਕਿ ਵੀ ਮੈਨੂੰ ਕੋਈ ਸਪੈਸ਼ਲ ਜਿਹੜੀ ਆ ਥਾਂ ਮਿਲਣੀ ਚਾਹੀਦੀ ਆ ਸ਼੍ਰੋਮਣੀ akali dal ਦੀ ਜੇ ਸਰਕਾਰ ਬਣਦੀ ਆ ਜਾਂ ਅੱਗੇ ਚੋਣਾਂ ਲੜੀਆਂ ਜਾਂਦੀਆਂ ਜਾਂ ਸਪੈਸ਼ਲ ਕਿਸੇ ਵਿਧਾਨ ਸਭਾ ਹਲਕੇ ਤੋਂ ਚੋਣ ਮੈਦਾਨ 'ਚ ਉਤਾਰਿਆ ਜਾਵੇ, ਕਿਤੇ ਅਜਿਹਾ ਤਾਂ ਨਹੀਂ ਕੋਈ ਪ੍ਰਤੀਤ ਹੋ ਰਹੀ ਗੱਲਬਾਤ?
ਹੂੰ ਹੂੰ ਤਾਂ ਬਿਲਕੁਲ ਜਿਵੇਂ ਤੁਸੀਂ ਸਿਆਸਤ ਦੇ ਵਿੱਚ ਗੱਲ ਕਰੀ ਕਿ ਵਿਧਾਨ ਸਭਾ ਹਲਕੇ ਦੇ ਵਿੱਚ ਆਉਣਾ, ਹਾਲਾਂਕਿ ਜਿਹੜੀ ਦਮਦਮੀ ਟਕਸਾਲ ਦੇ ਮੁਖੀ ਦੀ ਜਿਹੜੀ ਮਾਨ ਸਨਮਾਨ ਆ, ਹਾਲਾਂਕਿ ਉਹ ਕਿਸੇ ਐਮਐਲਏ ਨਾਲੋਂ ਬਹੁਤ ਵੱਡਾ। ਸਿੱਖ ਧਰਮ ਦੇ ਵਿੱਚ ਦਮਦਮੀ ਟਕਸਾਲ ਦੇ ਮੁਖੀ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਰਹੇ ਨੇ ਜਾਂ ਸੰਤ ਗਿਆਨੀ ਕਰਤਾਰ ਸਿੰਘ ਰਹੇ ਨੇ, ਉਹਨਾਂ ਦਾ ਬਹੁਤ ਵੱਡਾ ਮਾਨ ਸਨਮਾਨ ਹੁੰਦਾ। ਦਮਦਮੀ ਟਕਸਾਲ ਦੇ ਮੁਖੀ ਦਾ ਕਿਤੇ ਜ਼ਿਆਦਾ ਸਨਮਾਨ ਹੁੰਦਾ। ਤਾਂ ਜੇਕਰ ਉਹ ਸਿਆਸਤ ਦੇ ਵਿੱਚ ਆਉਂਦੇ ਨੇ ਤਾਂ ਫਿਰ ਉਹਨਾਂ ਦੇ ਉੱਪਰ ਸਵਾਲ ਖੜੇ ਹੋਣਗੇ, ਕਿਉਂਕਿ ਜੋ ਉਹਨਾਂ ਦੇ ਉੱਪਰ ਪਹਿਲਾਂ ਵੀ ਸਵਾਲ ਖੜੇ ਹੋਏ ਨੇ। ਜਦੋਂ ਕੁੰਭ ਜਾ ਕੇ ਆਉਂਦੇ ਨੇ ਉੱਥੇ ਇਹ ਸਵਾਲ ਹੁੰਦੇ ਨੇ ਕਿ ਬੀਜੇਪੀ ਦੇ ਨਾਲ ਸੈਟਿੰਗ ਆ ਕੀ? ਹੁਣ ਲੋਕ, ਆਮ ਲੋਕ ਤਾਂ ਇਹ ਵੀ ਸਵਾਲ ਕਰਨ ਲੱਗ ਗਏ ਕਿ ਬੀਜੇਪੀ ਦੇ ਨਾਲ ਸੈਟਿੰਗ ਬਾਬਾ ਹਰਨਾਮ ਸਿੰਘ ਧੂੰਮਾ ਨਾਲ ਮਿਲ ਕੇ ਸੁਖਬੀਰ ਸਿੰਘ ਬਾਦਲ ਦਾ ਧੜਾ ਸ਼੍ਰੋਮਣੀ akali dal ਕਰੇਗਾ। ਇਹ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ ਇਸ ਟਾਈਮ।
ਹੂੰ ਤਾਂ ਉਧਰ ਜੇਕਰ ਪੰਜ ਮੈਂਬਰੀ ਕਮੇਟੀ ਦੀ ਗੱਲ ਕਰੀਏ, ਜਿਹੜੀ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਆ, ਉਹ ਵੀ ਆਪਣੀ ਭਰਤੀ ਕਰ ਰਹੀ ਆ ਤੇ ਉਹ ਸੁਖਬੀਰ ਸਿੰਘ ਬਾਦਲ ਤੋਂ ਅਸਤੀਫਾ ਤੱਕ ਮੰਗ ਰਹੇ ਆ।
ਹੂੰ ਬਿਲਕੁਲ
ਤੇ ਉਧਰ ਹੁਣ ਇਹ ਇੱਕ ਇੱਥੇ ਅਹਿਮ ਕੜੀ ਇਸ ਕਰਕੇ ਬਣ ਗਈ ਆ ਕਿਉਂਕਿ ਬੀਤੇ ਕੱਲ੍ਹ ਹੀ ਜਿੱਥੇ ਇੱਕ ਪਾਸੇ ਦੇਖਿਆ ਗਿਆ ਕਿ ਸੁਖਦੇਵ ਸਿੰਘ ਢੀਂਡਸਾ ਦੇ ਜਿਹੜਾ ਭੋਗ ਸੀਗਾ, ਭੋਗ ਸਮਾਗਮ ਹੋਇਆ, ਉੱਥੇ ਅੰਤਮ ਅਰਦਾਸ ਮੌਕੇ ਪੰਥਕ ਏਕਤਾ ਦੀ ਆਵਾਜ਼ ਉੱਠੀ।
ਹੂੰ ਹੂੰ ਬਿਲਕੁਲ ਉੱਥੇ ਬਹੁਤ ਕੁਝ ਚੱਲਿਆ, ਅੰਤਮ ਅਰਦਾਸ। ਹੂੰ
ਤਾਂ ਉਸ ਤੋਂ ਬਾਅਦ ਬਿਆਨ ਆਂਦਾ ਜਿਹੜੇ ਪੰਜ ਮੈਂਬਰੀ ਕਮੇਟੀ ਬਣਾਈ ਗਈ ਉਹਨਾਂ ਵੱਲੋਂ ਕਿ ਪੰਥਕ ਏਕਤਾ ਤਾਂ ਹੋਏਗੀ ਜੇ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡਣਗੇ।
ਹੂੰ
ਤਾਂ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਹੱਕ ਵਿੱਚ ਕਿਤੇ ਨਾ ਕਿਤੇ ਬੋਲਦੇ ਨਜ਼ਰ ਆਉਂਦੇ ਆ ਹਰਨਾਮ ਸਿੰਘ ਧੂੰਮਾ ਕਿ ਮੈਂ ਉਹਨਾਂ ਬਾਰੇ ਕੁਝ ਬੋਲ ਨਹੀਂ ਸਕਦਾ ਕਿ ਸੰਤਾਂ ਬਾਰੇ ਉਹਨਾਂ ਨੇ ਬਹੁਤ ਕੁਝ ਕੀਤਾ ਉਹਨਾਂ ਦੀ ਜਿਹੜੀ ਯਾਦ ਯਾਦਗਾਰ ਬਣਾਉਣ ਵਾਸਤੇ।
ਬਿਲਕੁਲ ਯਾਦਗਾਰ ਬਣਾਈ।
ਤਾਂ ਹੁਣ ਕੀ ਲੱਗਦਾ ਹੈ ਕਿ ਇਹ ਪੰਜ ਮੈਂਬਰੀ ਤੇ ਬਾਬਾ ਹਰਨਾਮ ਸਿੰਘ ਧੂੰਮਾ ਤਾਂ ਵਰਸਸ ਤਾਂ ਨਹੀਂ ਹੋ ਗਿਆ ਕਿ ਉਹਨਾਂ ਨੂੰ ਹੁਣ ਕੱਟਣਾ ਆਪਾਂ?
ਇਸ ਵਕਤ ਸਵਾਲ ਤਾਂ ਇਹ ਖੜੇ ਹੋ ਰਹੇ ਨੇ ਸਿੱਖ ਸੰਗਤਾਂ ਦੇ ਮਨਾਂ ਦੇ ਵਿੱਚ ਕਿ ਕਦੇ ਤਾਂ ਦੋ ਤਖਤਾਂ ਦੇ ਜਿਹੜੇ ਨੁਮਾਇੰਦੇ ਨੇ ਉਹ ਆਮੋ ਸਾਹਮਣੇ ਹੋ ਜਾਂਦੇ ਨੇ ਕਿ ਇੱਕ ਤਖਤ ਸ੍ਰੀ ਪਟਨਾ ਸਾਹਿਬ ਤੋਂ, ਹਰਮੰਦਰ ਸਾਹਿਬ ਤੋਂ ਜਿਹੜਾ ਜਿਹੜਾ ਫੈਸਲਾ ਹੁਕਮਨਾਮਾ ਸੁਣਾਇਆ ਜਾਂਦਾ, ਇਧਰਲੇ ਪਾਸਿਓਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰਿਆਂ ਤੋਂ ਉਹ ਰੱਦ ਕਰਵਾ ਦਿੱਤਾ ਜਾਂਦਾ। ਕੀ ਹੁਣ ਦੁਨੀਆ ਭਰ ਦੇ ਵਿੱਚ ਲੋਕ ਤਾਂ ਇਹ ਸੋਚ ਰਹੇ ਨੇ ਕਿ ਆਪਸ ਦੇ ਵਿੱਚ ਸਿੱਖਾਂ ਦੇ ਜਿਹੜੇ ਤਖਤਾਂ ਦੇ ਨੁਮਾਇੰਦੇ ਨੇ ਉਹ ਆਮੋ ਸਾਹਮਣੇ ਹੋ ਰਹੇ ਨੇ, ਤਾਂ ਫਿਰ ਇਸ ਵਕਤ ਇਹ ਸਵਾਲ ਖੜਾ ਹੋ ਗਿਆ ਕਿ ਬਾਬਾ ਹਰਨਾਮ ਸਿੰਘ ਧੂੰਮਾ ਉਹ ਦਮਦਮੀ ਟਕਸਾਲ ਦੇ ਮੁਖੀ ਜਿਹਦੇ ਪਹਿਲਾਂ ਗੱਲ ਕਰਕੇ ਹਟੇ ਹਾਂ ਕਿ ਸੰਤ ਗਿਆਨੀ ਕਰਤਾਰ ਸਿੰਘ ਤੇ ਉਸ ਤੋਂ ਬਾਅਦ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਜਿਹੜੇ ਉਹ ਮੁਖੀ ਰਹਿ ਚੁੱਕੇ ਨੇ, ਤੇ ਕੀ ਹੁਣ ਜਿਹੜਾ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਉੱਥੇ ਰਹਿ ਕੇ ਜਿਹੜੀ ਇੱਕ ਕੇਂਦਰ ਦੀ ਸਰਕਾਰ ਦੇ ਨਾਲ ਲੜਾਈ ਲੜੀ ਸੀ, ਤਾਂ ਹੁਣ ਇੱਕ ਉਧਰਲੇ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਹੋਈ ਕਮੇਟੀ, ਹਾਲਾਂਕਿ ਦੋ ਮੈਂਬਰ ਚਲੇ ਗਏ, ਜਿਹੜੇ ਪੰਜ ਚੁਣੇ ਨੇ ਉਹ ਵੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਚੁਣੇ ਨੇ, ਤੇ ਉੱਥੇ ਜਿਹੜੀ ਉਹਨਾਂ ਦੀ ਚੁਣੀ ਹੋਈ ਆਪਸ ਦੇ ਵਿੱਚ ਬਿਆਨ ਸਾਹਮਣੇ। ਇੱਥੇ ਸਵਾਲ ਇਹ ਆ ਕਿ ਸ਼੍ਰੋਮਣੀ akali dal ਦੀ ਏਕਤਾ ਹੋਵੇਗੀ ਕਿਵੇਂ? ਕਿਉਂਕਿ ਜੋ ਜੋ ਸੁਖਦੇਵ ਸਿੰਘ ਢੀਂਡਸਾ ਦੇ ਜਿਹੜੇ ਅੰਤਿਮ ਅਰਦਾਸ ਦੇ ਜੋ ਬਿਆਨ ਆਏ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਸਾਰਿਆਂ ਨੇ ਕਿਹਾ ਕਿ ਪੰਥਕ ਏਕਤਾ ਹੋਣੀ ਚਾਹੀਦੀ ਹੈ, ਸ਼੍ਰੋਮਣੀ akali dal ਮੁੜ ਸੁਰਜੀਤ ਕਰਕੇ ਇੱਕ ਪਾਰਟੀ ਬਣੇ, ਉਹ ਕਹਿੰਦੇ ਇਕੱਠੇ ਹੋਵੋ, ਇਕੱਠੇ ਹੋਵੋਗੇ ਕਿੱਥੇ? ਸਵਾਲ ਤਾਂ ਇਹ ਆ ਕਿ ਪੰਜ ਮੈਂਬਰੀ ਕਮੇਟੀ ਕਹਿੰਦੀ ਆ ਕਿ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਹਟਾਓ, ਹਾਲਾਂਕਿ ਜਿਹੜੇ ਵਿੱਚ ਬਾਗੀ ਲੀਡਰ ਨੇ ਉਹ ਵੀ ਕਹਿੰਦੇ ਨੇ ਕਿ ਪ੍ਰਧਾਨਗੀ ਤੋਂ ਹਟਾਓ, ਨਵੀਂ ਜਿਹੜੀ ਲੀਡਰਸ਼ਿਪ ਚੋਣ ਕਰੋ। ਇੱਥੋਂ ਤੱਕ ਕਿ ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਵਸੀਲ ਤੋਂ ਵੀ ਇਹੀ ਫੈਸਲਾ ਸੁਣਾਇਆ ਸੀ ਕਿ ਲੀਡਰਸ਼ਿਪ ਜਿਹੜੀ ਹੁਣ ਉਹ ਬਦਲਾਅ ਦੀ ਲੋੜ ਆ, ਕਿਉਂ ਝੁੰਦਾ ਕਮੇਟੀ ਨੇ ਵੀ ਇਹੀ ਗੱਲ ਕਹੀ ਸੀ। ਸੁਖਬੀਰ ਬਾਦਲ ਆਪਣੀ ਪ੍ਰਧਾਨਗੀ ਦੇ ਉੱਪਰ ਅੜੇ ਹੋਏ ਨੇ, ਇੱਥੋਂ ਤੱਕ ਕਿ ਸੁਖਬੀਰ ਬਾਦਲ ਦੇ ਧੜੇ ਦੇ ਲੋਕ ਤਾਂ ਇਹ ਕਹਿੰਦੇ ਨੇ ਕਿ ਸੁਖਬੀਰ ਬਾਦਲ ਬਿਨਾਂ akali dal ਚੱਲ ਹੀ ਨਹੀਂ ਸਕਦਾ, ਤਾਂ ਫਿਰ ਉਹਨਾਂ ਦਾ ਸਮਝੌਤਾ ਕਿਸ ਤਰੀਕੇ ਹੋਵੇਗਾ? ਸਵਾਲ ਤਾਂ ਇਹ ਖੜੇ ਨੇ ਕਿ ਬਾਬਾ ਹਰਨਾਮ ਸਿੰਘ ਧੂੰਮਾ ਨੇ ਜਿਹੜੇ ਉਹ ਸੁਖਬੀਰ ਬਾਦਲ ਦੇ ਹੱਕ ਦੇ ਵਿੱਚ ਅਚਾਨਕ ਕਿਵੇਂ ਆ ਗਏ, ਇਹ ਵੀ ਸਵਾਲ ਨੇ।
ਇਹ ਇੱਕ ਜਿੱਥੇ ਪੰਥਕ ਏਕਤਾ ਲਈ, ਪੰਥਕ ਹਾਲਾਤਾਂ ਲਈ ਇੱਕ ਵੱਡਾ ਸੰਕਟ ਹੈ, ਤਾਂ ਇਹ ਪੰਜਾਬ ਦੇ ਲਈ ਵੀ ਵੱਡੀ ਚਿੰਤਾ ਵਾਲੀ ਗੱਲ ਹੈ ਕਿਉਂਕਿ ਜਦੋਂ ਤੱਕ ਕੋਈ ਜਿਹੜੀ ਆ ਜ਼ਮੀਨੀ ਤੌਰ ਤੇ ਪਾਰਟੀ ਨਹੀਂ ਹੁੰਦੀ, ਉੱਥੋਂ ਲੋਕਲ ਪਾਰਟੀ ਜਦੋਂ ਤੱਕ ਮੈਦਾਨ 'ਚ ਨਹੀਂ, ਖੇਤਰੀ ਪਾਰਟੀ ਨਹੀਂ ਹੁੰਦੀ, ਤਾਂ ਉਦੋਂ ਤੱਕ ਲੱਗਦਾ ਨਹੀਂ ਕਿ ਵੀ ਉਸ ਪੱਧਰ ਦੀ ਆਵਾਜ਼ ਬੁਲੰਦ ਹੋਵੇ ਜਿਸ ਦੇ ਜਿਸ ਪੱਧਰ ਤੇ ਹੋਣੀ ਚਾਹੀਦੀ ਹੈ।
ਹੂੰ ਖੇਤਰੀ ਪਾਰਟੀ।
ਕਿਉਂਕਿ ਹੁਣ ਮੌਜੂਦਾ ਸਥਿਤੀ ਉਹ ਦੇਖ ਲਓ ਕਿ ਕੀ ਬਣੀ ਹੋਈ ਆ, ਵਿਰੋਧੀ ਧਿਰ ਕਿਤੇ ਨਜ਼ਰ ਨਹੀਂ ਆਉਂਦੀ, ਐਡੇ ਐਡੇ ਮੁੱਦੇ ਉੱਠ ਰਹੇ ਨੇ, ਕਿਤੇ ਪੱਤਰਕਾਰਾਂ ਨਾਲ ਕੀ ਕੁਝ ਹੋ ਰਿਹਾ ਤੇ ਸਭ ਕੁਝ ਚੱਲ ਹੀ ਰਿਹਾ।
ਹੂੰ ਹੂੰ ਬਿਲਕੁਲ।
ਪਰ ਗੱਲ ਇਹ ਆ ਗਈ ਕਿ ਜਿਹੜੀ ਹਰ ਸ਼੍ਰੋਮਣੀ akali dal ਹਰ ਮੁੱਦੇ ਤੇ ਲੜਦੀ ਨਜ਼ਰ ਆਉਂਦੀ ਸੀ, ਪਾਣੀਆਂ ਦਾ ਮੁੱਦਾ ਹੋਵੇ ਭਾਵੇਂ ਕੋਈ ਵੀ ਮੁੱਦਾ ਹੁਣ ਤੱਕ ਉੱਠਿਆ ਸੜਕਾਂ ਤੇ ਦੇਖਦੇ ਸੀ, ਪਰ ਹੁਣ ਜਿਹੜੀ ਸਥਿਤੀ ਆ ਉਹ ਕਿਤੇ ਨਜ਼ਰ ਨਹੀਂ ਆ ਰਹੀ ਵਿਰੋਧੀ ਪਾਰਟੀ ਵਾਲੀ।
ਹੂੰ ਬਿਲਕੁਲ। ਹੂੰ
ਤਾਂ ਇਸ ਦੇ ਚੱਲਦਿਆਂ ਹੁਣ ਕਿਤੇ ਨਾ ਕਿਤੇ ਖੇਤਰੀ ਪਾਰਟੀ ਦਾ ਸੁਰਜੀਤ ਹੋਣਾ, ਉਸ ਤਰੀਕੇ ਨਾਲ ਵਿਚਰਨਾ, ਖੜੇ ਹੋਣਾ ਜਿਸ ਤਰੀਕੇ ਨਾਲ ਮੌਜੂਦਾ ਸਤ੍ਹਾ ਤੇ ਕਿਸੇ ਵੀ ਪਾਰਟੀ ਨੂੰ ਘੇਰ ਸਕੇ, ਤਾਂ ਇਹ ਹੋਣਾ ਜ਼ਰੂਰੀ ਆ।
ਹੂੰ ਹੂੰ ਬਿਲਕੁਲ ਜੀ। ਹੂੰ ਹੂੰ
ਕਿ ਲੱਗਦਾ ਨਹੀਂ ਕਿ ਇਸ ਸਮੇਂ ਤੋਂ ਪਹਿਲਾਂ ਸਾਰੇ ਹਾਲਾਤ ਜਿਹੜੇ ਆ ਸੰਭਲਣੇ ਚਾਹੀਦੇ ਆ?
ਸਮੇਂ ਤੋਂ ਪਹਿਲਾਂ ਇਹ ਹਾਲਾਤ ਸੁਧਾਰਨ ਦੀ ਬਹੁਤ ਲੋੜ ਆ। ਹਾਲਾਂਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਸੁਧਾਰਨ ਦੀ ਲੋੜ ਆ, ਕਿਉਂਕਿ ਪੰਜਾਬ ਦੀ ਜਿਹੜੀ ਚੋਣ ਆ ਰਹੀ ਹੈ, ਪਰ ਇਸ ਵਕਤ ਵੀ ਪੰਜਾਬ ਦੇ ਵਿੱਚ ਇੱਕ ਜਿਮਨੀ ਚੋਣ ਚੱਲ ਰਹੀ ਹੈ। ਉਸ ਜਿਮਨੀ ਚੋਣ ਦੇ ਵਿੱਚ ਵੀ ਬਹੁਤ ਕੁਝ ਚੱਲ ਰਿਹਾ, ਜਿੱਥੇ ਕਿ ਇੱਕ ਰਾਸ਼ਟਰੀ ਪਾਰਟੀ ਆ ਜਿਹੜੀ ਕਾਂਗਰਸ ਤੇ ਜਿਹੜੀ ਆਮ ਆਦਮੀ ਪਾਰਟੀ ਆਪਸ ਦੇ ਵਿੱਚ ਇੱਕ ਦੂਜੇ ਨੂੰ ਲੈ ਕੇ ਜਿਹੜੀ ਸਵਾਲ ਕਰ ਰਹੀਆਂ ਨੇ, ਪਰ akali dal ਦਾ ਵਿੱਚ ਚੱਲ ਕੀ ਰਿਹਾ? akali dal ਦੇ ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਪਰਉਪਕਾਰ ਸਿੰਘ ਘੁੰਮਣ ਉਮੀਦਵਾਰ ਨੇ, ਤੇ ਉਹ ਉਮੀਦਵਾਰ ਦੇ ਵਿੱਚ ਮੈਂ ਹਾਲਾਂਕਿ ਹੁਣ ਜਿਹੜਾ ਮਨਪ੍ਰੀਤ ਇਆਲੀ ਉਹਨਾਂ ਦਾ ਬਿਆਨ ਸੁਣ ਰਿਹਾ ਸੀ, ਉਹ ਕਹਿੰਦੇ ਕਿ ਪਰਉਪਕਾਰ ਸਿੰਘ ਘੁੰਮਣ ਜਿੰਨੇ ਵੀ ਬਿਆਨ ਦਿੰਦੇ ਨੇ ਉਸ ਦੇ ਵਿੱਚ ਉਹ ਪੰਜ ਮੈਂਬਰੀ ਕਮੇਟੀ ਨੂੰ ਜਿਹੜੀ ਟਾਰਗੇਟ ਕਰਨ ਦੀ ਕੋਸ਼ਿਸ਼ ਕਰਦੇ ਨੇ। ਕੀ ਹੁਣ ਜਿਹੜੀ akali dal ਆਪਸ ਦੇ ਵਿੱਚ ਟਾਰਗੇਟ ਹੋਣਗੇ? ਕੀ ਜਿਹੜੇ akali dal ਦੇ ਉਮੀਦਵਾਰ ਨੂੰ ਜਿਹੜੇ ਉੱਥੇ ਸਵਾਲ ਤਾਂ ਇਹ ਕਰਨੇ ਚਾਹੀਦੇ ਨੇ ਕਿ ਤਿੰਨ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਕੀ ਕਰ ਲਿਆ, ਉਸ ਤੋਂ ਪਹਿਲਾਂ ਪੰਜ ਸਾਲ ਕਾਂਗਰਸ ਲੱਗੀ, ਉਹਨਾਂ ਨੇ ਕਰਿਆ ਕੀ? ਤਾਂ ਸਵਾਲ ਤਾਂ ਉੱਥੇ ਇਹ ਉੱਠਣੇ ਚਾਹੀਦੇ ਨੇ ਨਾ। ਹਾਲਾਂਕਿ ਮੰਨ ਲਓ ਜੇ ਸਰਕਾਰ ਨੇ ਕੋਈ ਚੰਗਾ ਵੀ ਕਰਤਾ, ਪਰ ਵਿਰੋਧੀ ਧਿਰ ਨੇ ਤਾਂ ਕੁਝ ਖਾਮੀਆਂ ਕੱਢ ਕੇ ਲਿਆਉਣੀਆਂ ਹੁੰਦੀਆਂ ਨੇ। ਉੱਥੇ ਤਾਂ ਖਾਮੀਆਂ ਕੋਈ ਮਨਪ੍ਰੀਤ ਇਆਲੀ ਦੀਆਂ ਕੱਢ ਕੇ ਲਿਆ ਰਿਹਾ, ਉਹ ਪੰਜ ਮੈਂਬਰੀ ਕਮੇਟੀ ਦੇ ਕਿਸੇ ਮੈਂਬਰ ਦੀਆਂ ਕੱਢ ਕੇ ਲਿਆ ਰਿਹਾ, ਉਸ ਦੇ ਵਿੱਚ ਕਮਜ਼ੋਰ ਤਾਂ ਖੇਤਰੀ ਪਾਰਟੀ ਹੋ ਰਹੀ ਹੈ ਨਾ।
ਜਿਵੇਂ ਆਪਾਂ ਕਮਜ਼ੋਰ ਦੀ ਵੀ ਗੱਲ ਕਰ ਰਹੇ ਹਾਂ, ਪਰ ਉਧਰ ਮੈਨੂੰ ਐ ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ ਕਿਤੇ ਨਾ ਕਿਤੇ ਹੁਣ ਪਾਵਰਫੁੱਲ ਹੁੰਦੇ ਜਾ ਰਹੇ ਆ, ਕਿਉਂਕਿ ਦੋ ਲੀਡਰ ਜਿਹੜੇ ਵੱਡੇ ਉਹਨਾਂ ਨੇ ਪਾਰਟੀ 'ਚ ਮੁੜ ਵਾਪਸ ਬੁਲਾ ਲਏ ਆ, ਜਿਵੇਂ ਸੋਹਣ ਸਿੰਘ ਠੰਡਲ ਹੋ ਗਏ, ਬੀਜੇਪੀ 'ਚੋਂ ਚੋਣ ਲੜੇ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ।
ਤੇ ਇਹ ਇੱਕ ਕਮਾਲ ਦੀ ਗੱਲ ਹੁੰਦੀ ਆ ਕਿ ਇੱਕ ਵੱਡੀ ਪਾਰਟੀ, ਨੈਸ਼ਨਲ ਪਾਰਟੀ ਜਿਹੜੀ ਜਿਸ ਦੇ ਸੈਂਟਰ 'ਚ ਸਰਕਾਰ ਹੋਵੇ, ਰਾਜਾਂ 'ਚ ਖੂਬ ਸਰਕਾਰ ਹੋਵੇ, ਉਸ 'ਚ ਬੰਦਾ ਜਾ ਕੇ ਚੋਣ ਲੜੇ ਪਰ ਕੁਝ ਹੀ ਸਮੇਂ 'ਚ ਉਹ ਪਾਰਟੀ ਛੱਡ ਜੇ, ਇੱਕ ਵੱਡੀ ਗੱਲ ਹੈ ਇਹ ਵੀ ਦੇਖਣ ਵਾਲੀ।
ਹੂੰ ਬਿਲਕੁਲ। ਹੂੰ
ਦੂਜੇ ਪਾਸੇ ਅਨਿਲ ਜੋਸ਼ੀ, ਹਾਲਾਂਕਿ ਉਹ ਸ਼੍ਰੋਮਣੀ akali dal ਨਾਲ ਵੱਡੇ ਪੱਧਰ ਤੇ ਚੱਲੇ, ਪਰ ਉਹ ਅਸਤੀਫਾ ਦੇ ਗਏ ਸੀਗੇ, ਉਹਨਾਂ ਨੂੰ ਵੀ ਵਾਪਸੀ ਘਰ ਵਾਪਸੀ ਕਰਾਈ।
ਹੂੰ ਹੂੰ
ਤਾਂ ਅਜਿਹੇ ਵਿੱਚ ਕੀ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਇਹ ਪਾਵਰ ਆ ਕਿਤੇ ਵੱਧ ਰਹੀ ਹੈ, ਅਤੇ ਦੂਜੇ ਪਾਸੇ ਜਿੱਥੇ ਦੇਖ ਰਹੇ ਆ ਕਿ ਹਰਨਾਮ ਸਿੰਘ ਧੂੰਮਾ ਨੇ ਸਿੱਧਾ ਹੀ ਗੱਲ ਕਹਿ ਦਿੱਤੀ ਆ ਕਿ ਵੀ ਲੱਤਾਂ ਖਿੱਚਣ ਵਾਲੇ ਬਹੁਤ ਆ, ਇੱਕ ਦੂਜੇ ਨੂੰ ਗਲਤ ਬੁਲਾਉਣ ਦੀ ਕੋਸ਼ਿਸ਼ ਹੋ ਰਹੀ ਆ, ਉਹ ਮੈਂ ਨਹੀਂ ਕਰ ਬੋਲਾਂਗਾ।
ਹੂੰ ਬਿਲਕੁਲ। ਉਹ ਕਹਿੰਦੇ ਮੈਂ ਨਹੀਂ ਬੋਲਾਂਗਾ। ਹੂੰ
ਤਾਂ ਅਜਿਹੇ ਵਿੱਚ ਜਿਹੜੇ ਇਹ ਕੋਸ਼ਿਸ਼ ਕਰ ਰਹੇ ਆ, ਕਿ ਲੱਗ ਨਹੀਂ ਰਿਹਾ ਕਿ ਵੀ ਉਹਨਾਂ ਨੂੰ ਝੜਕੇ ਤੇ ਝੜਕੇ ਲੱਗ ਰਿਹਾ ਜੇ ਉਹਨਾਂ ਨੂੰ ਸਮੇਂ ਤੋਂ ਪਹਿਲਾਂ ਜਿਹੜਾ ਇਹ ਕੁਝ ਸਭ ਕੁਝ ਸਹੀ ਕਰ ਲੈਣਾ ਚਾਹੀਦਾ?
ਤਾਂ ਬਿਲਕੁਲ ਜਿਵੇਂ ਤੁਸੀਂ ਗੱਲ ਕਰੀ ਕਿ ਅਨਿਲ ਜੋਸ਼ੀ, ਸੋਹਣ ਸਿੰਘ ਠੰਡਲ ਵਾਪਸ ਆਏ, ਤਾਂ ਇਹ ਸੁਖਬੀਰ ਬਾਦਲ ਨੂੰ ਇਹ ਵੀ ਸੋਚ ਲੈਣਾ ਚਾਹੀਦਾ ਕਿ ਜਾਂ ਜਿਹੜੇ ਉਹਨਾਂ ਦੇ ਆਸ-ਪਾਸ ਫਿਰਦੇ ਨੇ, ਇਕੱਲੇ ਸੁਖਬੀਰ ਬਾਦਲ ਦੇ ਨਾਲ ਨਹੀਂ, ਇਹ ਲੋਕ ਚਾਹੁੰਦੇ ਨੇ ਕਿ ਜਿਹੜੀ ਸ਼੍ਰੋਮਣੀ akali dal ਪੰਜਾਬ ਦੀ ਖੇਤਰੀ ਪਾਰਟੀ ਜਿਹੜੀ ਮੋਰਚੇ ਲਾਉਂਦੀ ਆਈ ਆ ਮੁੜ ਉੱਠੇ। ਕਿਉਂਕਿ ਇਹ ਇਹ ਗੱਲ ਤਾਂ ਨਾ ਕਾਂਗਰਸ ਪਾਰਟੀ ਦੇ ਵੱਡੇ ਵੱਡੇ ਲੀਡਰ ਸੁਖਜਿੰਦਰ ਰੰਧਾਵਾ ਜਾਂ ਹੋਰ ਬਹੁਤ ਸਾਰੇ ਲੀਡਰ ਪ੍ਰਗਟ ਸਿੰਘ ਹੋਣੀ ਇਹ ਕਹਿੰਦੇ ਨੇ, ਉਹ ਕਹਿੰਦੇ ਕਿ akali dal ਨੂੰ ਲੋੜ ਆ ਪੰਜਾਬ ਨੂੰ ਕਿ akali dal ਮੁੜ ਸੁਰਜੀਤ ਹੋਵੇ, ਪਰ akali dal ਦੇ ਵਿੱਚ ਤਾਂ ਆਪਸੀ ਮੁੱਦੇ ਚੱਲੀ ਜਾਂਦੇ ਨੇ। akali dal ਤਾਂ ਮੁੜ ਸੁਰਜੀਤ ਤਾਂ ਤਾਂ ਹੀ ਹੋਵੇਗਾ ਕਿ ਜੇ ਹੁਣ ਲੁਧਿਆਣਾ ਵੈਸਟ ਦੇ ਵਿੱਚ ਲੋਕਾਂ ਦੇ ਨਾਲ ਕੀ ਧੱਕਾ ਹੋਇਆ, ਕਿੰਨਾ ਕੁ ਵਿਕਾਸ ਹੋਣਾ, ਜੇ ਉਹ ਲੋਕਾਂ ਦੇ ਮੁੱਦੇ ਚੱਕੇ ਜਾਣਗੇ, ਜਾਂ ਫਿਰ ਸਤਾਈ ਦੇ ਲਈ ਵੀ ਜੋ ਹੁਣ ਸੱਤਾਧਿਰ ਪਾਰਟੀ ਕਰ ਰਹੀ ਆ ਕਿ ਕਿਸ ਤਰੀਕੇ ਲੋਕਾਂ ਨਾਲ ਕਰ ਰਹੀ ਆ, ਕਿਹੜੇ ਵਾਅਦੇ ਕਰਕੇ ਆਈ ਸੀ। akali dal ਦੇ ਵਿੱਚ ਤਾਂ ਆਪਸੀ ਬਿਆਨ ਹੀ ਨਹੀਂ ਮੁੱਕ ਰਹੇ ਕਿ ਬਾਬਾ ਹਰਨਾਮ ਸਿੰਘ ਧੂੰਮਾ ਕੀ ਕਹਿ ਰਹੇ ਨੇ, ਕਿਹੜੇ ਤਖਤ ਦੇ ਜਥੇਦਾਰ ਨੂੰ ਕਿਸ ਤਰੀਕੇ ਬਦਲਣਾ, ਇਹੀ ਕੁਛ akali dal ਦੇ ਵਿੱਚ ਚੱਲੀ ਗਿਆ। ਇਹ ਚੀਜ਼ਾਂ ਸੁਧਾਰ ਕੇ ਇੱਕ ਰੋਡ ਮੈਪ ਤਿਆਰ ਕਰਕੇ ਆਮ ਲੋਕਾਂ ਦੇ ਜੇਕਰ ਮਸਲੇ ਚੱਕੋਗੇ, ਲੋਕਾਂ ਦੇ ਨਾਲ ਖੜੋਗੇ, ਜੇਕਰ ਜਿਸ ਤਰੀਕੇ ਕੇ ਧੜਾ ਧੜ ਮੁੰਡਿਆਂ ਦੇ ਐਨਕਾਊਂਟਰ ਹੁੰਦੇ ਕਿ ਉਹਨਾਂ ਦੇ ਪਰਿਵਾਰਾਂ ਦੇ ਲਈ ਧਰਨੇ ਪ੍ਰਦਰਸ਼ਨ ਮੋਰਚੇ ਲਾਉਂਗੇ, ਤਾਂ ਹੀ ਲੋਕ akali dal ਨਾਲ ਜੁੜਨਗੇ ਨਾ, ਜੋ akali dal ਸ਼ੁਰੂਆਤ 'ਚ ਉੱਠਿਆ ਸੀ।
ਹੂੰ ਤਾਂ ਹੁਣ ਦੇਖਣਾ ਹੋਏਗਾ ਕਿ ਬਾਬਾ ਹਰਨਾਮ ਸਿੰਘ ਧੂੰਮਾ ਸਿੱਧੇ ਕਹਿ ਗਏ ਆ ਕਿ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਅਸੀਂ ਨਹੀਂ ਬੋਲਾਂਗੇ, ਉਹਨਾਂ ਨੇ ਬਹੁਤ ਕੁਝ ਕੀਤਾ ਸਾਡੇ ਲਈ। ਤੇ ਹੁਣ ਦੇਖਣਾ ਹੋਏਗਾ ਕਿ ਇਹ ਬਿਆਨ ਕਿੱਧਰ ਨੂੰ ਜਾਏਗਾ, ਕਿ ਪੰਥਕ ਸਿਆਸਤ ਇਸ ਨਾਲ ਹੋਰ ਵਖਰੇਵਾਂ ਪੈਦਾ ਹੋਏਗਾ ਜਾਂ ਫਿਰ ਇੱਕ ਮੰਚ ਤੇ ਆਉਣ ਵਾਲੇ ਦਿਨਾਂ 'ਚ ਦੇਖੇਗੀ ਪੰਥਕ ਸਿਆਸਤ, ਪੰਥਕ ਲੀਡਰ। ਇਹ ਸੀ ਅੱਜ ਦੀ ਚਰਚਾ, ਤੁਹਾਨੂੰ ਕਿਵੇਂ ਲੱਗੀ ਉਹ ਵੀ ਆਪਣੀ ਵੀਡੀਓ ਜਿਹੜੀ ਆ ਕਮੈਂਟ ਵਿੱਚ ਰਾਏ ਸਾਂਝੀ ਕਰਿਓ।